ਅੱਜ ਆਪਾਂ ਪਹੁੰਚੇ ਹਾਂ ਜੀ ਤਾਈਵਾਨ ਦੇਸ਼ ਦੇ ਵਿੱਚ। ਇੱਥੇ ਆ ਜੀ ਬੋਤਲਾਂ ਖਤਮ ਕਰਨ ਵਾਲੀ ਮਸ਼ੀਨ। ਆਹ ਵੇਖੋ, ਲੋਕੀ ਆਪਣੇ ਘਰਾਂ ਦੇ ਵਿੱਚੋਂ ਬੋਤਲਾਂ ਚੱਕ ਕੇ ਲਿਆਉਂਦੇ ਆ, ਜਿਵੇਂ ਕਿ ਖਾਲੀ ਹੋਈਆਂ ਹੁੰਦੀਆਂ ਵਾ, ਤੇ ਇੱਥੇ ਵੇਸਟ ਮਸ਼ੀਨ ਦੇ ਵਿੱਚ ਸੁੱਟਦੇ ਆ। ਇਹਨਾਂ ਨੂੰ ਪੈਸੇ ਵਗੈਰਾ ਮਿਲਦੇ ਆ। ਵੇਖੋ ਜੀ, ਨਾਲੋਂ ਨਾਲ ਕਾਊਂਟਿੰਗ ਹੋਣ ਡਈ ਆ ਕਿ ਕਿੰਨੀਆਂ ਬੋਤਲਾਂ ਚਲ ਗਈਆਂ ਵਾ, ਕਿਹੜੀਆਂ ਬੋਤਲਾਂ ਵਾ ਤੇ ਕਿਹੜੀਆਂ ਬੋਤਲਾਂ ਆਪਾਂ ਨਹੀਂ ਵਿੱਚ ਪਾਉਣੀਆਂ। ਜਿਵੇਂ ਕਿ ਆਹ ਮਾਤਾ ਜੀ ਨੇ ਹੁਣ ਤੱਕ 19 ਸੁੱਟ ਦਿੱਤੀਆਂ ਬੋਤਲਾਂ। ਅੱਗੇ ਦੇਖੋ ਤੁਸੀਂ, ਆ ਜੀ ਹੁਣ ਆਪਣੀਆਂ 20 ਹੋ ਚੁੱਕੀਆਂ ਵਾ। ਇਹ ਆ ਜੀ ਤਾਈਵਾਨ ਦੇਸ਼। ਇਹ ਜੀ ਲਗਾਤਾਰ ਚੱਲਦਾ ਰਹਿਣਾ ਸਿਸਟਮ। ਦੇਖ ਲਓ ਕਿ ਕਿੰਨੀਆਂ ਬੋਤਲਾਂ ਵਾ, ਉੱਥੇ ਨਾਲੋਂ ਨਾਲ ਕਾਊਂਟਿੰਗ ਹੋਈ ਜਾਂਦੀ ਆ, ਉਵੇਂ ਉਵੇਂ ਇਹਨਾਂ ਦੇ ਉੱਥੇ ਬਿੱਲ ਬਣੀ ਜਾਂਦਾ, ਜਿਵੇਂ ਕਿ ਇਹਨਾਂ ਨੂੰ ਪੈਸੇ ਮਿਲਣੇ ਆ।